ਪੜ੍ਹਨ ਦੀ ਕੋਸ਼ਿਸ਼ ਕੀਤੀ ਤੇ ਸਮਝਣ ਦੀ ਕੋਸ਼ਿਸ਼ ਕੀਤੀ ਵੀ ਇੱਕ ਸਦੀ ਬਾਅਦ ਅੱਜ ਸਾਡੇ ਸੁਭਾਅ ਵਿੱਚ ਕਿੰਨਾ ਕੁ ਫਰਕ ਪਿਆ ਹੈ। ਬਾਕੀਆਂ ਦੀ ਛੱਡੋ, ਜੇ ਅਸੀਂ ਆਪਣੇ ਸਿੱਖਾਂ ਦੀ, ਆਪਣੇ ਪੰਜਾਬੀਆਂ ਦੀ, ਆਪਣੇ ਧਰਮ ਦੇ ਲੋਕਾਂ ਦੀ ਵੀ ਗੱਲ ਕਰ ਲਈਏ ਤੇ ਅੱਜ ਇੱਕ ਸਦੀ ਬਾਅਦ ਜਦੋਂ ਉਸ ਟਾਈਮ ਨੂੰ ਪੜ੍ਹਦੇ ਹਾਂ, ਜਦੋਂ ਉੱਥੇ ਉਹ ਜਹਾਜ਼ ਲੈ ਕੇ ਗਏ, ਲੋਕਾਂ ਦਾ ਪ੍ਰੇਮ ਪਿਆਰ ਜਾਂ ਇੱਥੋਂ ਦਾ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ ਪੂਰੇ ਵਿਸਥਾਰ ਨਾਲ ਵੀ ਕਿੰਨਾ ਲੋਕਾਂ ਵਿੱਚ ਆਪਸ 'ਚ ਪ੍ਰੇਮ ਪਿਆਰ ਹੁੰਦਾ ਸੀ ਤੇ ਹਰ ਇੱਕ ਸਿੱਖ ਦੂਜੇ ਲਈ ਜਾਨ ਤੱਕ ਵਾਰਨ ਵਾਸਤੇ ਤਿਆਰ ਹੋ ਜਾਂਦਾ ਸੀ। ਪਰ ਜਦੋਂ ਅੱਜ ਅਸੀਂ ਇੱਕ ਸਦੀ ਬਾਅਦ ਵੇਖਦੇ ਹਾਂ, ਅਸੀਂ ਤਰੱਕੀ ਤੇ ਬਹੁਤ ਕਰ ਲਈ ਹੈ, ਪਰ ਰੁੱਖਾਪਨ ਵੀ ਬਹੁਤ ਜ਼ਿਆਦਾ ਆ ਗਿਆ ਹੈ। ਦੌੜ ਪੈਸੇ ਦੀ ਇੰਨੀ ਜ਼ਿਆਦਾ ਲੱਗ ਗਈ ਹੈ, ਹਰ ਇੱਕ ਬੰਦਾ ਦੂਜੇ ਤੋਂ ਅੱਗੇ ਨਿਕਲਣਾ ਚਾਹੁੰਦਾ ਹੈ। ਇਸ ਕਰਕੇ ਉਹਨਾਂ ਸਮਿਆਂ 'ਚ, ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਮਿਆਂ 'ਚ ਤੇ ਪ੍ਰੇਮ ਪਿਆਰ, ਗੁਰੂ ਨਾਲ ਪਿਆਰ ਕਰਨ ਵਾਲੇ ਬਹੁਤ ਸਨ। ਤੇ ਸਾਧ ਸੰਗਤ ਜੀ, ਸ਼ਾਮ ਪੈ ਗਈ ਹੈ, ਰਾਏ ਬੁਲਾਰ ਜੀ।